ਅਧਿਆਪਨ ਨਾਲ ਕਲਾ ਦਾ ਸੁਮੇਲ ਅਧਿਆਪਨ ਨੂੰ ਚਾਰ ਚੰਨ ਲਾ ਦਿੰਦਾ ਹੈ। ਅਜਿਹਾ ਹੀ ਉਪਰਾਲਾ ਜ਼ਿਲ੍ਹਾ ਮਾਨਸਾ ਵਿਖੇ ਹੋਇਆ। ਜ਼ਿਲ੍ਹਾ ਮਾਨਸਾ ਦੇ ਜ਼ਿਲ੍ਹਾ ਸਿੱਖਿਆ ਅਫਸਰ ਸ਼੍ਰੀਮਤੀ ਨੀਲਮ ਰਾਣੀ ਅਤੇ ਉਪ ਜ਼ਿਲ੍ਹਾ ਸਿੱਖਿਆ ਅਫਸਰ ਡਾਕਟਰ ਪਰਮਜੀਤ ਸਿੰਘ ਜੀ ਭੋਗਲ ਜੀ ਦੀ ਅਗਵਾਈ ਤਹਿਤ ਬੁਢਲਾਡਾ ਵਿਖੇ ਸਮਰਿੱਧੀ ਪ੍ਰੋਜੈਕਟ ਅਧੀਨ ਅਧਿਆਪਕ ਕਲਾ ਉਤਸਵ ਦਾ ਆਯੋਜਨ ਹੋਇਆ। ਇਸ ਆਯੋਜਨ ਨੂੰ ਸਫਲਤਾਪੂਰਵਕ ਨੇਪਰੇ ਚਾੜ੍ਹਨ ਲਈ ਖਾਸ ਤੌਰ ਤੇ ਇਸ ਪ੍ਰੋਗਰਾਮ ਦੇ ਨੋਡਲ ਡਾਕਟਰ ਅਰੁਣ ਕੁਮਾਰ ਗਰਗ ਜੀ ਅਤੇ ਪ੍ਰਿੰਸੀਪਲ ਸ਼੍ਰੀ ਗੁਰਮੀਤ ਸਿੰਘ ਸਿੱਧੂ ਜੀ ਨੇ ਵਿਸ਼ੇਸ਼ ਭੂਮਿਕਾ ਨਿਭਾਈ। ਆਓ ਸੁਣਦੇ ਹਾਂ ਇਹਨਾਂ ਮੁਕਾਬਲਿਆਂ ਬਾਰੇ ਜ਼ਿਲ੍ਹਾ ਸਿੱਖਿਆ ਅਫਸਰ ਸ਼੍ਰੀਮਤੀ ਨੀਲਮ ਰਾਣੀ ਜੀ ਕੀ ਕਹਿੰਦੇ ਹਨ।
ਅੱਜ ਡਿਸਟ੍ਰਿਕਟ ਲੈਵਲ ਸਮਰਿੱਧੀ ਪ੍ਰੋਗਰਾਮ ਦੇ ਵਿੱਚ ਮੈਂ as a DO Mansa secondary ਸ਼ਿਰਕਤ ਕੀਤੀ। ਜਦ ਮੈਂ ਇੱਥੇ ਆਈ ਤਾਂ ਦੇਖਿਆ, ਪਹਿਲਾਂ ਤਾਂ ਸਟੇਜ ਦੇਖੀ। ਸਟੇਜ ਦੇ ਵਿੱਚ ਪੂਰਾ ਐਂ ਲੱਗ ਰਿਹਾ ਸੀਗਾ ਵਾਕਈ ਜਿਵੇਂ ਟੀਚਿੰਗ ਨੂੰ ਕਲਾ ਦੇ ਵਿੱਚ ਪਰੋ ਦਿੱਤਾ ਗਿਆ ਹੋਵੇ। ਇਹ ਡਿਪਾਰਟਮੈਂਟ ਦਾ ਬਹੁਤ ਹੀ ਵਧੀਆ ਉਪਰਾਲਾ ਹੈ ਕਿ ਆਪਾਂ ਬੱਚੇ ਨੂੰ ਕਿਵੇਂ ਅੰਦਰ ਤੱਕ ਉਹਨੂੰ ਆਤਮਸਾਤ ਕਰਵਾਉਣਾ ਹੈ ਕਿ ਟੀਚਿੰਗ ਕੀ ਹੈ, ਉਹ ਕੀ ਲਰਨ ਕਰ ਰਿਹਾ ਹੈ। ਸਿਰਫ ਪੜ੍ਹਨਾ ਹੀ ਕਾਫੀ ਨਹੀਂ ਹੁੰਦਾ, ਜਦੋਂ ਤੱਕ ਬੱਚੇ ਨੂੰ ਉਸ ਦੀ ਨੌਲੇਜ ਪੂਰੀ ਨਹੀਂ ਆ ਜਾਂਦੀ। ਤੇ ਇੱਕ ਅਧਿਆਪਕ ਨੂੰ ਇਹ ਟੀਚਿੰਗ ਵਿਧੀਆਂ ਸਿਖਾਉਣਾ ਕਿ ਕਿਵੇਂ ਆਪਾਂ ਕਿਹੜੇ ਲੈਵਲ ਦੇ ਬੱਚੇ ਨੂੰ ਕਿਸ ਤਰੀਕੇ ਦੇ ਨਾਲ ਪੜ੍ਹਾਉਣਾ ਹੈ, ਉਸ ਦੇ ਲਈ ਕਿਹੜੀ ਟੀਚਿੰਗ ਏਡ ਬਣਾਉਣੀ ਹੈ ਜਿਹੜੇ ਕਿ ਬੱਚੇ ਨੂੰ ਚੰਗੀ ਤਰ੍ਹਾਂ ਸਮਝ ਆ ਜਾਵੇ। ਇਹ ਕੀ ਹੈ? ਖੇਡ ਖੇਡ ਦੇ ਵਿੱਚ ਸਿੱਖਣਾ। ਜਦੋਂ ਬੱਚਾ ਖੇਡ ਕੇ ਸਿੱਖਦਾ ਹੈ, ਨਾ ਤਾਂ ਉਹ ਥੱਕਦਾ ਹੈ, ਨਾ ਅੱਕਦਾ ਹੈ, ਤੇ ਉਹ ਆਪਣੇ ਆਪ ਹੀ ਕਦੋਂ 0 ਤੋਂ 90%, 100 ਤੱਕ ਪਹੁੰਚ ਜਾਂਦਾ ਹੈ, ਉਹਨੂੰ ਵੀ ਨਹੀਂ ਪਤਾ ਲੱਗਦਾ। ਤੇ ਉਹਦੇ ਵਾਸਤੇ ਜਿਹੜੀ ਪੜ੍ਹਾਈ ਪਹਿਲਾਂ ਬੋਝ ਸੀ, ਉਹ ਕਦੋਂ ਉਸਦੇ ਵਾਸਤੇ ਇੱਕ ਖੇਡ, ਇੱਕ ਬਹੁਤ ਅੱਛਾ ਕੰਮ ਜਿਹਦਾ ਕਰਨ ਨੂੰ ਉਹਨੂੰ ਹਮੇਸ਼ਾ ਜੀ ਕਰਦਾ, ਉਹ ਬਣ ਜਾਂਦੀ ਹੈ, ਪਤਾ ਨਹੀਂ ਲੱਗਦਾ। ਇਹ ਉਪਰਾਲਾ ਬਹੁਤ ਵਧੀਆ ਹੈ। ਜਦੋਂ ਮੈਂ ਇੱਥੇ ਆਈ ਤਾਂ ਦੇਖਿਆ ਕਿ ਜਦੋਂ ਹੜ੍ਹ ਆ ਚੁੱਕੇ ਸੀਗੇ, ਉਸ ਤੋਂ ਬਾਅਦ ਵੀ ਜਦੋਂ ਇਹ ਸਮਰਿੱਧੀ ਦਾ ਪ੍ਰੋਗਰਾਮ ਰੱਖਿਆ ਗਿਆ ਤਾਂ ਟੀਚਰ ਦੇ ਵਿੱਚ ਪਹਿਲਾਂ ਵਾਲੀ ਜ਼ੀਲ ਖਤਮ ਨਹੀਂ ਸੀ ਹੋਈ। 11 ਟੀਚਰਸ ਨੇ ਇੱਥੇ ਭਾਗ ਲਿਆ ਪੂਰੀ ਜ਼ੀਲ ਦੇ ਨਾਲ। ਤੇ ਮੈਂ ਦੇਖਿਆ ਉਹਨਾਂ ਨੇ ਆਪਣੇ ਰਾਈਟ ਅਪ ਬਹੁਤ ਅੱਛੇ ਬਣਾਏ ਹੋਏ ਸੀ ਤੇ ਉਹਨਾਂ ਨੇ ਆਪਣੇ ਪੂਰੇ ਹੀ ਜੀ ਜਾਨ ਦੇ ਨਾਲ ਬੱਚਿਆਂ ਨੂੰ ਕਿਵੇਂ ਅਸੀਂ ਜਿਹੜੇ 15 ਦਿਨ ਲੋਸ ਹੋਏ ਨੇ ਤੇ ਪੇਪਰ ਵੀ ਨੇੜੇ ਆ ਰਹੇ ਨੇ, ਕੱਲ੍ਹ ਤੋਂ 18 ਤਰੀਕ ਤੋਂ ਪੇਪਰ ਨੇ, ਕਿ ਅਸੀਂ ਕਿਹੜੀ ਕਲਾਤਮਕ ਢੰਗ ਨਾਲ ਬੱਚਿਆਂ ਨੂੰ ਇੰਨੇ ਵਧੀਆ ਤਰੀਕੇ ਨਾਲ ਪੜ੍ਹਾਈਏ ਕਿ ਬੱਚਿਆਂ ਦੇ 15 ਦਿਨ ਜਿਹੜੇ ਗਏ ਨੇ ਉਹਨਾਂ ਦਾ ਲੋਸ ਉਹਨਾਂ ਨੂੰ ਮਹਿਸੂਸ ਵੀ ਨਾ ਹੋਵੇ ਤੇ ਉਹ ਵੀ ਖੇਡ ਖੇਡ ਵਿਧੀ ਰਾਹੀਂ ਹੋ ਜਾਵੇ। ਤਾਂ ਮੈਂ ਬਹੁਤ ਹੀ ਧੰਨਵਾਦੀ ਹਾਂ ਇੱਥੇ ਜਿਹੜੇ ਨੋਡਲ ਨੇ ਅਰੁਣ ਜੀ, ਗੁਰਮੀਤ ਜੀ, ਜਿਨ੍ਹਾਂ ਨੇ ਇਹ ਸਾਰਾ ਪ੍ਰੋਗਰਾਮ ਜਿਹੜਾ ਹੈ ਬੜੇ ਹੀ ਸਕਸੈਸਫੁਲ ਤਰੀਕੇ ਦੇ ਨਾਲ ਨੇਪਰੇ ਚਾੜ੍ਹਿਆ ਹੈ। ਧੰਨਵਾਦ।
ਭਾਰਤ ਸਰਕਾਰ ਦੇ ਪ੍ਰੋਜੈਕਟ ਸਮਰਿੱਧੀ ਤਹਿਤ ਕਲਾ ਉਤਸਵ ਵਿੱਚ ਜ਼ਿਲ੍ਹਾ ਪੱਧਰੀ ਅਧਿਆਪਕ ਮੁਕਾਬਲੇ ਵਿੱਚ ਜ਼ਿਲ੍ਹੇ ਦੇ 11 ਅਧਿਆਪਕਾਂ ਨੇ ਸ਼ਮੂਲੀਅਤ ਕੀਤੀ ਅਤੇ ਆਪਣੀ ਅਧਿਆਪਨ ਕਲਾ ਦਾ ਪ੍ਰਦਰਸ਼ਨ ਕੀਤਾ। ਉਹਨਾਂ ਨੇ ਆਪਣੀ ਅਧਿਆਪਨ ਕਲਾ ਵਿੱਚ ਵੱਖ-ਵੱਖ ਕਲਾਵਾਂ ਦਾ ਸੁਮੇਲ ਕੀਤਾ ਅਤੇ ਉਹਨਾਂ ਕਲਾਵਾਂ ਦੇ ਜ਼ਰੀਏ ਆਪਣੇ ਅਧਿਆਪਨ ਦੀ ਖੂਬਸੂਰਤੀ ਜੱਜ ਸਹਿਬਾਨ ਸਾਹਮਣੇ ਰੱਖੀ।
ਨਿਊ ਐਜੂਕੇਸ਼ਨ ਪਾਲਿਸੀ ਦੇ ਲਾਗੂ ਹੋਣ ਨਾਲ NCFSE ਦੇ ਤਹਿਤ ਕਲਾ ਉਤਸਵ 2025 ਦਾ ਵਿੱਚ ਸਮ੍ਰਿਧੀ ਪ੍ਰੋਜੈਕਟ ਜਿਹੜਾ ਲਾਂਚ ਕੀਤਾ ਗਿਆ, ਜਿਸ ਦੇ ਅੰਡਰ ਟੀਚਰ ਫੈਸਟ ਅੱਜ ਬੁਢਲਾਡਾ ਵਿਖੇ ਕਰਵਾਇਆ ਗਿਆ ਹੈ, ਜ਼ਿਲ੍ਹਾ ਮਾਨਸਾ ਦਾ, ਜਿਸ ਦੇ ਵਿੱਚ ਬਹੁਤ ਸਾਰੇ ਅਧਿਆਪਕਾਂ ਨੇ ਆਪਣੀ ਕਲਾ ਦਾ ਪ੍ਰਦਰਸ਼ਨ ਕੀਤਾ ਹੈ, ਜਿਹੜਾ ਕਿ ਇਹ ਦਰਸਾਉਂਦਾ ਹੈ ਵੀ ਉਹਨਾਂ ਦੇ ਅੰਦਰ ਜੋ ਸਿੱਖਿਆ ਦੀਆਂ ਗਤੀਵਿਧੀਆਂ ਹੈਗੀਆਂ ਨੇ, ਉਹਨਾਂ ਦੇ ਵਿੱਚ ਬਹੁਤ ਹੀ ਅਹਿਮ ਰੋਲ ਜਿਹੜਾ ਹੈਗਾ ਉਹ ਕਲਾ ਦਾ ਹੈਗਾ। ਤਾਂ ਮੈਂ ਸਮਝਦਾ ਹੈਗਾ ਵੀ ਇਹੋ ਜਿਹੇ ਪ੍ਰੋਗਰਾਮ ਨੇ ਜਿਹੜੇ ਸਾਡੇ ਟੀਚਰਾਂ ਦੀ ਕਾਰਗੁਜ਼ਾਰੀ ਨੂੰ, ਉਹਨਾਂ ਦੀ ਪਰਫਾਰਮੈਂਸ ਨੂੰ ਬਹੁਤ ਬਿਹਤਰ ਕਰਨਗੇ ਤੇ ਇਹੋ ਜਿਹੇ ਜਿਹੜੇ ਪ੍ਰੋਜੈਕਟ ਨੇ ਉਹ ਲਗਾਤਾਰ ਜੇ ਚੱਲਦੇ ਨੇ ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਜ਼ਿਲ੍ਹੇ ਨੂੰ ਤੇ ਆਪਣੇ ਸੂਬੇ ਨੂੰ ਜਿਹੜਾ ਹੈਗਾ ਗਾ ਇੱਕ ਚੰਗਾ ਐਜੂਕੇਸ਼ਨ ਦਾ ਪਲੇਟਫਾਰਮ ਦੇ ਸਕਦੇ ਹਾਂ ਤੇ ਅਸੀਂ ਆਪਣੇ ਸੁਸਾਇਟੀ ਵਾਸਤੇ ਇੱਕ ਵਧੀਆ ਜਿਹੜਾ ਸਰਕਾਰੀ ਜਿਹੜਾ ਸਕੂਲਿੰਗ ਢਾਂਚਾ ਹੈਗਾ ਉਹ ਅਸੀਂ ਪ੍ਰੋਵਾਈਡ ਕਰਵਾ ਸਕਦੇ ਹਾਂਗੇ। ਤਾਂ ਇਹ ਜਿਹੜਾ ਅੱਜ ਪ੍ਰੋਗਰਾਮ ਹੋਇਆ, ਇਹ ਬੜਾ ਸਫਲ ਰਿਹਾ ਹੈਗਾ ਤੇ ਮੈਂ ਸਾਰੇ ਹੀ ਜਿੰਨੇ ਵੀ ਇਹਦੇ ਆਰਗੇਨਾਈਜ਼ਰ ਨੇਗੇ, ਜਿੰਨੇ ਵੀ ਸਾਰੇ ਅਧਿਕਾਰੀ ਸਾਹਿਬਾਨ ਲਾਏ ਗਏ ਨੇ ਇਸ ਪ੍ਰਬੰਧ ਤਹਿਤ ਤੇ ਜਿੰਨੇ ਟੀਚਰਾਂ ਨੇ ਇਹਦੇ ਵਿੱਚ ਭਾਗ ਲਿਆ, ਉਹਨਾਂ ਸਾਰਿਆਂ ਦਾ ਬੜਾ ਹੀ ਮੈਂ ਧੰਨਵਾਦ ਕਰਦਾ ਹਾਂ। Thank you.
ਅਧਿਆਪਕਾਂ ਦੀ ਖੂਬਸੂਰਤ ਪੇਸ਼ਕਾਰੀ ਬਾਰੇ ਪ੍ਰਿੰਸੀਪਲ ਗੁਰਮੀਤ ਸਿੰਘ ਸਿੱਧੂ ਜੀ ਨੇ, ਸਾਇੰਸ ਅਧਿਆਪਕ ਵਿਜੇ ਚਰਾਇਆ ਜੀ ਨੇ ਤੇ ਡੀਐਮ ਕੰਪਿਊਟਰ ਪਰਵਿੰਦਰ ਸਿੰਘ ਜੀ ਨੇ ਵੀ ਆਪਣੇ ਵਿਚਾਰ ਦਿੱਤੇ।
ਮਾਨਸਾ ਜ਼ਿਲ੍ਹੇ ਦੇ ਸਾਰੇ ਪ੍ਰਤੀਯੋਗੀਆਂ ਦੁਆਰਾ ਬਹੁਤ ਹੀ ਸੁੰਦਰ ਪੇਸ਼ਕਾਰੀ ਕੀਤੀ ਗਈ। ਮੈਂ ਉਹਨਾਂ ਦੀ ਇਸ ਉਪਲਬਧੀ ਲਈ ਸਾਰੇ ਪ੍ਰਤੀਯੋਗੀਆਂ ਨੂੰ ਮੁਬਾਰਕਬਾਦ ਦਿੰਦਾ ਅਤੇ ਇਸ ਸਫਲ ਆਯੋਜਨ ਲਈ ਸਿੱਖਿਆ ਵਿਭਾਗ ਮਾਨਸਾ ਨੂੰ ਵੀ ਮੁਬਾਰਕਬਾਦ ਪੇਸ਼ ਕਰਦਾ ਹਾਂ।
ਭਾਰਤ ਸਰਕਾਰ ਦੁਆਰਾ ਚਲਾਏ ਗਏ ਪ੍ਰੋਗਰਾਮ ਕਲਾ ਉਤਸਵ ਅਧੀਨ ਚੱਲ ਰਹੇ ਪ੍ਰੋਜੈਕਟ ਸਮ੍ਰਿਧੀ, ਜੋ ਕਿ ਟੀਚਰ ਫੈਸਟ ਨਾਲ ਸੰਬੰਧਿਤ ਹੈ, ਅੱਜ ਮਾਨਸਾ ਜ਼ਿਲ੍ਹੇ ਦੇ ਬੁਢਲਾਡਾ ਸ਼ਹਿਰ ਵਿਖੇ ਕਰਵਾਇਆ ਗਿਆ ਹੈ, ਜਿਸ ਵਿੱਚ 15 ਤੋਂ ਜ਼ਿਆਦਾ ਟੀਚਰਸ ਨੇ ਸ਼ਮੂਲੀਅਤ ਕੀਤੀ ਡਿਫਰੈਂਟ ਡਿਫਰੈਂਟ ਲੈਂਗੁਏਜ ਦੇ ਵਿੱਚ। ਤੇ ਇਹ ਪ੍ਰੋਗਰਾਮ NCFSE 2023 ਅਤੇ NEP 2020 ਦੇ ਅਧੀਨ ਇਹ ਪ੍ਰੋਗਰਾਮ ਚਲਾਇਆ ਗਿਆ ਹੈ, ਜਿਸ ਨਾਲ ਟੀਚਰਸ ਨੂੰ ਇਸ ਨੀਤੀ ਦਾ ਪਤਾ ਲੱਗੇ ਤੇ NCF ਦੇ ਅੰਡਰ ਜੋ ਵੀ ਪਾਰਟਿਕੂਲਰਸ ਨੇ, ਉਹਨਾਂ ਦੇ ਸੰਬੰਧਿਤ ਅੱਗੇ ਵੀ ਬੱਚਿਆਂ ਨਾਲ ਉਹ ਇਹ ਨੌਲੇਜ ਸ਼ੇਅਰ ਕਰਨ। Thank you.
ਅੱਜ ਡਿਸਟ੍ਰਿਕਟ ਮਾਨਸਾ ਦੇ ਸਮਰਿੱਧੀ ਪ੍ਰੋਜੈਕਟ ਅਧੀਨ ਅਧਿਆਪਕਾਂ ਦਾ ਟੀਚਰ ਫੈਸਟ ਹੋ ਰਿਹਾ ਹੈ, ਜਿਸ ਵਿੱਚ ਤਕਰੀਬਨ 15 ਅਧਿਆਪਕਾਂ ਨੇ ਇਸ ਵਿੱਚ ਭਾਗ ਲਿਆ। ਇਸ ਪ੍ਰੋਜੈਕਟ ਦਾ ਜਿਹੜਾ ਮੁੱਖ ਮੰਤਵ ਹੈ, ਉਹ ਹੈ ਕਿ ਜਿਹੜੇ ਅਧਿਆਪਕ ਨੇ, ਉਹ ਆਪਣੇ ਨਾਲ ਸੰਬੰਧਿਤ ਵੱਖ-ਵੱਖ ਕਿਰਿਆਵਾਂ ਨੂੰ ਜਿਹੜਾ ਹੈਗਾ ਸੀ ਪ੍ਰਦਰਸ਼ਿਤ ਕਰਨਗੇ। ਇਹਦਾ ਜਿਹੜਾ ਫਾਇਦਾ ਇਹ ਹੈ ਕਿ ਉਹ ਵਿਦਿਆਰਥੀਆਂ ਲਈ ਇੱਕ TLM ਦੇ ਤੌਰ ਤੇ ਜਿਹੜਾ ਉਸ ਨੂੰ ਯੂਜ਼ ਕਰਦੇ ਨੇ। ਅੱਜ ਬਹੁਤ ਵਧੀਆ ਲੱਗਿਆ ਕਿ ਕਾਫੀ ਸਾਰੇ ਜਿਹੜੇ ਅਧਿਆਪਕ ਨੇ ਆਪਣੇ ਵੱਲੋਂ ਬਣਾਈਆਂ ਗਈਆਂ ਜਿਹੜੀਆਂ TLMs ਨੇ, ਉਹਨਾਂ ਨੂੰ ਯੂਜ਼ ਕੀਤਾ। ਅਸੀਂ ਆਸ ਕਰਦੇ ਹਾਂ ਕਿ ਭਵਿੱਖ ਵਿੱਚ ਵੀ ਇਸ ਤਰ੍ਹਾਂ ਦਾ ਜਿਹੜਾ ਪ੍ਰੋਜੈਕਟ ਆ, ਉਹ ਚੱਲਦੇ ਹੋਣਗੇ, ਕਿਉਂਕਿ ਇਹਨਾਂ ਦੀਆਂ ਜਿਹੜੀਆਂ ਪ੍ਰੈਕਟੀਕਲ ਗਤੀਵਿਧੀਆਂ ਨੇ, ਉਹਨਾਂ ਦਾ ਸਾਡੇ ਵਿਦਿਆਰਥੀਆਂ ਨੂੰ ਜਿਹੜਾ ਹੈਗਾ ਸੀ ਲਾਭ ਹੁੰਦਾ ਹੈ। Thank you.
ਸੁਣਦੇ ਹਾਂ ਇਸ ਪ੍ਰੋਗਰਾਮ ਵਿੱਚ ਬਾਅਦ ਦੁਪਹਿਰ ਹਾਜ਼ਰ ਹੋਏ ਜ਼ਿਲ੍ਹਾ ਰਿਸੋਰਸ ਕੋਆਰਡੀਨੇਟਰ ਨਵਨੀਤ ਕੱਕੜ ਦੇ ਵਿਚਾਰ। ਮੈਨੂੰ ਹਮੇਸ਼ਾ ਲੱਗਦਾ ਹੈ ਕਿ ਅਧਿਆਪਕ ਇੱਕ ਕਲਾਕਾਰ ਹੁੰਦਾ ਹੈ, ਵਿਦਿਆਰਥੀ ਉਸ ਨੂੰ ਉਡੀਕਦੇ ਨੇ। ਜਿਵੇਂ ਜਾਦੂਗਰ ਆਪਣੇ ਝੋਲੇ ਚੋਂ ਕਬੂਤਰ ਬਾਹਰ ਕੱਢਦਾ ਹੈ, ਤਾਂ ਅਧਿਆਪਕ ਨੂੰ ਵੀ ਵਿਦਿਆਰਥੀ ਇਸੇ ਤਰ੍ਹਾਂ ਲੈਂਦੇ ਨੇ ਕਿ ਕੋਈ ਨਾ ਕੋਈ ਜਾਦੂ ਤਾਂ ਉਹ ਜ਼ਰੂਰ ਦਿਖਾਊਗਾ। ਵੈਸੇ ਵੀ ਅੰਗਰੇਜ਼ੀ ਦੇ ਵਿੱਚ ਕਿਹਾ ਗਿਆ ਹੈ ਕਿ ਟੀਚਿੰਗ ਇੱਕ ਸਕਿੱਲ ਨਹੀਂ ਹੁੰਦੀ, ਟੀਚਿੰਗ ਇੱਕ ਆਰਟ ਹੁੰਦੀ ਹੈ, ਤੇ ਉਹ ਆਰਟ ਦਿਖਾਉਣਾ ਇਸ ਪਲੇਟਫਾਰਮ ਤੇ ਬਹੁਤ ਪੋਸੀਬਲ ਹੋਇਆ ਹੈ। ਸਮਰਿੱਧੀ ਇੱਕ ਅਜਿਹਾ ਹੀ ਪਲੇਟਫਾਰਮ ਹੈ ਜਿੱਥੇ ਅਧਿਆਪਕ ਆਪਣੀ ਆਰਟ ਦਿਖਾ ਸਕਦਾ ਹੈ, ਆਪਣੀ ਕਲਾ ਦਿਖਾ ਸਕਦਾ ਹੈ ਤੇ ਕਲਾ ਦੇ ਰਾਹੀਂ ਆਪਣੇ ਸਬਜੈਕਟ ਨੂੰ ਹੋਰ ਇੰਟਰਸਟਿੰਗ ਬਣਾ ਸਕਦਾ ਹੈ। ਮੈਂ ਅੱਜ ਜਿੰਨੇ ਵੀ ਪਾਰਟਿਸਪੈਂਟਸ ਨੂੰ ਪਾਰਟਿਸਪੇਟ ਕਰਦੇ ਦੇਖਿਆ, ਉਸ ਨੂੰ ਦੇਖ ਕੇ ਬਹੁਤ ਉਤਸ਼ਾਹਿਤ ਹੋਇਆ ਤੇ ਦੇਖਿਆ ਕਿ ਮਾਨਸਾ ਦੇ ਵਿੱਚ ਕਿੰਨਾ ਟੈਲੈਂਟ ਪਿਆ। ਮੈਂ ਸਾਰੇ ਪਾਰਟਿਸਪੈਂਟਸ ਨੂੰ ਮੁਬਾਰਕਬਾਦ ਦਿੰਦਾ, ਮੇਰੇ ਲਈ ਇਹ ਸਾਰੇ ਜੇਤੂ ਨੇ। ਇਹਨਾਂ ਮੁਕਾਬਲਿਆਂ ਵਿੱਚ ਪਹਿਲਾ ਸਥਾਨ ਸ਼੍ਰੀ ਸੁਸ਼ੀਲ ਕੁਮਾਰ ਜੀ, ਲੈਕਚਰਰ ਅਰਥ ਸ਼ਾਸਤਰ, ਕੰਨਿਆ ਸਕੂਲ ਮਾਨਸਾ ਜੀ ਨੇ ਪ੍ਰਾਪਤ ਕੀਤਾ। ਦੂਜਾ ਸਥਾਨ ਸਾਂਝੇ ਰੂਪ ਵਿੱਚ ਸ਼੍ਰੀਮਤੀ ਮਨਪ੍ਰੀਤ ਕੌਰ, ਸਾਇੰਸ ਮਿਸਟਰੈਸ ਗੰਡੂ ਕਲਾਂ ਅਤੇ ਸ਼੍ਰੀਮਤੀ ਮਨਪ੍ਰੀਤ ਕੌਰ, ਸਾਇੰਸ ਮਿਸਟਰੈਸ ਚਕੇਰੀਆਂ ਨੇ ਪ੍ਰਾਪਤ ਕੀਤਾ ਅਤੇ ਤੀਜਾ ਸਥਾਨ ਹਿੰਦੀ ਮਿਸਟਰੈਸ ਸ਼੍ਰੀਮਤੀ ਮਧੂਬਾਲਾ ਜੀ ਨੇ ਪ੍ਰਾਪਤ ਕੀਤਾ। ਇਹਨਾਂ ਮੁਕਾਬਲਿਆਂ ਦੇ ਵਿੱਚ ਲੈਕਚਰਰ ਜਸਵੀਰ ਸਿੰਘ ਜੀ ਬਰੇ, ਲੈਕਚਰਰ ਰੋਹਤਾਸ਼ ਕੁਮਾਰ ਜੀ, ਲੈਕਚਰਰ ਵਿਨੇ ਕੁਮਾਰ ਜੀ ਅਤੇ ਲੈਕਚਰਰ ਨਾਇਬ ਸਿੰਘ ਜੀ ਨੇ ਜੱਜ ਦੀ ਭੂਮਿਕਾ ਬਾਖੂਬੀ ਨਿਭਾਈ। ਮੰਚ ਸੰਚਾਲਕ ਦੇ ਤੌਰ ਤੇ ਸ਼੍ਰੀ ਅਵਤਾਰ ਸਿੰਘ ਜੀ ਨੇ ਆਪਣਾ ਰੋਲ ਬਹੁਤ ਸੋਹਣਾ ਨਿਭਾਇਆ ਅਤੇ ਇਹਨਾਂ ਮੁਕਾਬਲਿਆਂ ਦੇ ਦੌਰਾਨ ਅਕਾਦਮਿਕ ਕੌਂਸਲ, ਪੰਜਾਬ ਸਕੂਲ ਸਿੱਖਿਆ ਬੋਰਡ ਦੇ ਮੈਂਬਰ, ਨੈਸ਼ਨਲ ਅਵਾਰਡੀ ਅਮਰਜੀਤ ਸਿੰਘ ਜੀ ਚਾਹਲ ਵਿਸ਼ੇਸ਼ ਰੂਪ ਵਿੱਚ ਹਾਜ਼ਰ ਹੋਏ।